ਪਾਣੀ ਹਿਮਾਚਲ ਚੋਂ ਆ ਰਿਹਾ ਤੇ ਸਿੰਘਾਂ ਦੇ ਅਗਨ ਬੋਟ ਹਿਮਾਚਲ ਨੂੰ ਸਿੰਘਾਂ ਨੇ ਸਿੱਧੇ ਕਰਤੇ।
ਜੀ।
ਉਹ ਤੂੰ ਆ ਜਾ, ਇੱਥੇ ਵੀ ਅੱਗੇ ਗੁਰੂ ਦਾ ਖਾਲਸਾ ਬੈਠਾ ਪੰਜਾਬ ਦੀ ਧਰਤੀ ਤੇ, ਤੇਰੀ ਸਾਨੂੰ ਕੋਈ ਪਰਵਾਹ ਨਹੀਂ ਗੀ।
ਹਾਂਜੀ।
ਉਹਦੇ ਵਿੱਚ ਤੁਸੀਂ ਅਗਨ ਬੋਟ ਵੇਖੇ ਹੀ ਆ ਕਿ ਕਿਵੇਂ ਖਾਲਸੇ ਦੇ ਚੜ੍ਹਦੇ ਨੂੰ ਜਾਂਦੇ ਆ ਤੇ ਕਿਵੇਂ ਜਾ ਕੇ ਇੱਕ ਅੱਜ ਅਗਨ ਬੋਟ ਜਾ ਕੇ ਕਿੱਕਰ ਦੇ ਵਿੱਚ ਅੜ ਗਿਆ। ਕਿਸੇ ਨੇ ਕਣਕ ਪਾਈ, ਕਿਸੇ ਨੇ ਤੇਲ ਦਿੱਤਾ, ਕਿਸੇ ਨੇ ਸਾਬਣ ਦਿੱਤੀ, ਉਹ ਟਰਾਲੀਆਂ ਲੈ ਕੇ ਆਏ।
ਹੂੰ ਹੂੰ
ਉਹਨਾਂ ਨੇ ਆ ਕੇ ਲੰਗਰ ਲਾਇਆ ਤੇ ਜਿਹੜਾ ਦੁਰਵਿਹਾਰ ਉਹਨਾਂ ਦੇ ਨਾਲ ਕੀਤਾ ਹੈ ਇਹ ਅਨਪੜ੍ਹ ਲੋਕਾਂ ਨੇ।
ਹੂੰ
ਦੇਖੋ, ਉਹ ਗਰਾਈ ਕਰਕੇ ਲਿਆਏ ਹੈ ਵੀ ਸਾਡਾ ਪੰਜਾਬ ਡੁੱਬਦਾ ਵੀ ਅਸੀਂ ਇਹਨਾਂ ਦੀ ਮਦਦ ਕਰੀਏ, ਤੇ ਉਹਨਾਂ ਨੂੰ ਕੁਰਸੀ ਵੀ ਮੰਗੀ ਨਹੀਂ ਦੂਜਾ ਦਿੱਤੀ ਬਹਿਣ ਵਾਸਤੇ, ਤੇ ਕਹਿਣ ਲੱਗੇ ਵੀ ਸਾਡਾ ਗੁਰਦੁਆਰਾ ਖਾਲੀ ਕਰ ਦਿਓ ਤੇ ਅਸੀਂ ਡੀਜ਼ਲ ਵੀ ਦੇਵਾਂਗੇ।
ਹੂੰ
ਤੇ ਉਹਨਾਂ ਦਾ ਸਮਾਨ ਇਹ ਚੋਰੀ ਖੋਹਦੇ ਆ ਵੀ ਖੋਹ ਕੇ ਕਿੰਨਾ ਕੁ ਤੁਸੀਂ ਜਮ੍ਹਾਂ ਕਰ ਲਓਗੇ।
ਹੂੰ ਹੂੰ
ਤੇ ਇਹਦੇ ਵਿੱਚ ਬਹੁਤ ਵੱਡੀ ਅੱਜ ਨਮੋਸ਼ੀ ਵਾਲੀ ਗੱਲ ਇਹਨਾਂ ਲੋਕਾਂ ਨੇ ਕੀਤੀ ਹੈ ਵੀ ਜਿਹੜੇ ਘਰ ਆਪਣੇ ਕਾਰੋਬਾਰ ਛੱਡ ਕੇ ਤੇ ਇੰਨਾ ਇੰਨਾ ਰਾਸ਼ਨ ਇਕੱਠਾ ਕਰਕੇ ਲਿਆ ਕੇ ਸੇਵਾ ਕਰ ਰਹੇ, ਉਹਨਾਂ ਦਾ ਸਵਾਗਤ ਕਰਨਾ ਚਾਹੀਦਾ ਹੈ, ਵੀ ਉਹਨਾਂ ਨੂੰ ਸਰੋਪੇ ਦੇ ਕੇ ਸਨਮਾਨਿਤ ਕਰਨਾ ਚਾਹੀਦਾ ਹੈ।
ਜੀ। ਹੂੰ
ਵੀ ਇਹਨੂੰ ਲੁਟੇਰਿਆਂ ਵਾਂਗੂ ਖੋਹਣ ਦੀ ਕੋਸ਼ਿਸ਼ ਨਾ ਕਰੋ। ਜੇਕਰ ਤੁਸੀਂ ਐਵੇਂ ਕਰਦੇ ਰਹੇ ਤੇ ਨਾ ਤੁਹਾਡੀ ਸਰਕਾਰ ਨੇ ਬਾਂਹ ਫੜਨੀ ਹੈ ਤੇ ਨਾ ਜਿਹੜੀ NGO ਹੈ ਜਿਹੜੀ ਤੁਹਾਡੀ ਸੇਵਾ ਕਰਦੀ ਉਹਨਾਂ ਨੇ ਬਾਂਹ ਫੜਨੀ ਹੈ।
ਜੀ। ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਸੋ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਹੜ੍ਹਾਂ ਦੇ ਮਾਮਲੇ ਤੇ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਸੋ ਪੰਜਾਬ ਦੀ ਧਰਤੀ ਤੇ ਲੋਕਾਂ ਦੇ ਵੱਡੇ ਵੱਡੇ ਇਮਤਿਹਾਨ ਲਏ ਜਾਂਦੇ, ਕਦੀ ਜੰਗ ਦਾ ਮਾਹੌਲ, ਕਦੀ ਪਾਣੀ ਤੇ ਨਸ਼ੇ ਦੇ ਨਾਲ ਅੱਧਾ ਪੰਜਾਬ ਖਾਲੀ ਹੋ ਗਿਆ। ਸੋ ਮੇਰੇ ਨਾਲ ਵਿਚਾਰ ਚਰਚਾ ਕਰਨ ਲਈ ਜੁੜੇ ਨੇ ਸਿੱਖ ਚਿੰਤਕ ਤੇ ਸਿਆਸੀ ਮਾਹਿਰ ਨਿਹੰਗ ਬਾਬਾ ਹਮੀਰ ਸਿੰਘ ਮੁਕਤਸਰ। ਸੋ ਵਿਚਾਰ ਚਰਚਾ ਤੇ ਆਪਣੇ ਕਮੈਂਟ ਜ਼ਰੂਰ ਦੇਖੋ। ਸੋ ਬਾਬਾ ਹਮੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਨਿਸ਼ਾਨ ਸਿੰਘ ਜੀ ਫੋਨ ਕਰਨ ਤੇ ਜੀ
ਬਾਬਾ ਹਮੀਰ ਸਿੰਘ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਆਪ ਜੀ ਦਾ ਜੀ ਬਹੁਤ ਬਹੁਤ ਧੰਨਵਾਦ ਜੀ।
ਬਾਬਾ ਹਮੀਰ ਸਿੰਘ ਜੀ, ਪਹਿਲਾ ਸਵਾਲ ਹੈਗਾ ਕਿ ਪੰਜਾਬ ਦੀ ਬਹੁਤ ਵੱਡੀ ਤਰਾਸਦੀ ਹੈ ਕਿ ਹਰ ਸਾਲ ਹੀ ਹੜ੍ਹ ਆ ਜਾਂਦੇ ਨੇ, ਹਜ਼ਾਰਾਂ ਲੋਕ ਬੇਘਰ ਹੋ ਜਾਂਦੇ ਨੇ, ਬਹੁਤ ਵੱਡਾ ਨੁਕਸਾਨ ਪੰਜਾਬ ਦੇ ਲੋਕਾਂ ਨੂੰ ਝੱਲਣਾ ਪੈਂਦਾ ਹੈ। ਤੁਸੀਂ ਇਸ ਮੁੱਦੇ ਤੇ ਕੀ ਕਹੋਗੇ?
ਵੇਖੋ ਜੀ, ਜਿਹੜੀ ਇਹ ਪੰਜਾਬ ਦੀ ਧਰਤੀ, ਇਹ ਦਸਾਂ ਗੁਰੂਆਂ ਦੀ ਧਰਤੀ ਹੈ, ਪੰਜਾਬ ਦੇ ਜੰਮਿਆਂ ਨੂੰ ਰੋਜ਼ ਮਹਿਮਾ।
ਜੀ
ਪਰ ਜਿਹੜਾ ਇਹ ਪੰਜਾਬ ਦਾ ਖਾਲਸਾ ਹੈ, ਇਹ ਗੁਰੂਆਂ ਦੀਆਂ ਕਾਠੀਆਂ ਤੇ 100 ਸਾਲ ਰਿਹਾ ਹੈ
ਜੀ।
ਤੇ ਜਿਹੜੇ ਮੁਗਲ ਸੀਗੇ ਉਹ ਕਹਿੰਦੇ ਸੀ ਵੀ ਇਹ ਕਿੱਥੇ ਰਹਿੰਦੇ ਆ, ਕਿੱਥੇ ਸੌਂਦੇ? ਉਹ ਆਂਦੇ ਜੀ ਇਹਦਾ ਘੋੜਿਆਂ ਦੀਆਂ ਕਾਠੀਆਂ ਤੇ ਸੌਂ ਜਾਂਦੇ, ਉਹਦੇ ਚੁੱਲ੍ਹਾ ਚੌਂਕਾ ਇਹਨਾਂ ਦਾ ਖਾਣ ਪੀਣ, ਉਹਦੇ ਜੀ ਇਹ ਸਾਰਾ ਘੋੜਿਆਂ ਦੀਆਂ ਕਾਠੀਆਂ 'ਤੇ ਹੀ ਰੱਖਦੇ ਆ।
ਜੀ ਬਾਬਾ ਜੀ। ਹੂੰ।
ਪਾਣੀ ਹਿਮਾਚਲ ਚੋਂ ਆ ਰਿਹਾ ਤੇ ਸਿੰਘਾਂ ਦੇ ਅਗਨ ਬੋਟ ਹਿਮਾਚਲ ਨੂੰ ਸਿੰਘਾਂ ਨੇ ਸਿੱਧੇ ਕਰਤੇ।
ਜੀ।
ਉਹ ਆਂਦੇ ਤੂੰ ਆ ਜਾ, ਇੱਥੇ ਵੀ ਅੱਗੇ ਗੁਰੂ ਦਾ ਖਾਲਸਾ ਬੈਠਾ ਪੰਜਾਬ ਦੀ ਧਰਤੀ ਤੇ, ਤੇਰੀ ਸਾਨੂੰ ਕੋਈ ਪਰਵਾਹ ਨਹੀਂ ਗੀ।
ਹਾਂਜੀ।
ਉਹਦੇ ਵਿੱਚ ਤੁਸੀਂ ਅਗਨ ਬੋਟ ਵੇਖੇ ਹੀ ਆ ਕਿ ਕਿਵੇਂ ਖਾਲਸੇ ਦੇ ਚੜ੍ਹਦੇ ਨੂੰ ਜਾਂਦੇ ਆ ਤੇ ਕਿਵੇਂ ਜਾ ਕੇ ਇੱਕ ਅੱਜ ਅਗਨ ਬੋਟ ਜਾ ਕੇ ਕਿੱਕਰ ਦੇ ਵਿੱਚ ਅੜ ਗਿਆ।
ਹਾਂਜੀ।
ਦੂਜੀ ਦੁੱਖ ਦੀ ਗੱਲ ਇਹ ਹੈ ਵੀ ਇੱਕ ਵੀਡੀਓ ਅੱਜ ਚੱਲ ਰਹੀ ਹੈ ਫਾਜ਼ਿਲਕਿਆਂ ਤੋਂ,
ਜੀ ਬਾਬਾ ਜੀ।
ਜਿਹੜੀ ਸੰਗਤ ਸੇਵਾ ਲੈ ਕੇ ਆਉਂਦੀ ਹੈ। ਕੋਈ ਮੈਂ ਰਾਜਸਥਾਨ ਦੀ ਵੀਡੀਓ ਵੇਖੀ ਆ, ਉੱਥੋਂ ਦੇ ਗਰੀਬ ਜਿਹੜੇ ਲੋਕ ਸੀ, ਕਿਸੇ ਨੇ ਕਣਕ ਪਾਈ, ਕਿਸੇ ਨੇ ਤੇਲ ਦਿੱਤਾ, ਕਿਸੇ ਨੇ ਸਾਬਣ ਦਿੱਤੀ, ਉਹ ਟਰਾਲੀਆਂ ਲੈ ਕੇ ਆਏ, ਉਹਨਾਂ ਨੇ ਆ ਕੇ ਲੰਗਰ ਲਾਇਆ ਤੇ ਜਿਹੜਾ ਦੁਰਵਿਹਾਰ ਉਹਨਾਂ ਦੇ ਨਾਲ ਕੀਤਾ ਹੈ ਇਹ ਅਨਪੜ੍ਹ ਲੋਕਾਂ ਨੇ।
ਹੂੰ। ਹੂੰ। ਹੂੰ।
ਦੇਖੋ, ਉਹ ਗਰਾਈ ਕਰਕੇ ਲਿਆਏ ਹੈ ਵੀ ਸਾਡਾ ਪੰਜਾਬ ਡੁੱਬਦਾ ਵੀ ਅਸੀਂ ਇਹਨਾਂ ਦੀ ਮਦਦ ਕਰੀਏ, ਤੇ ਉਹਨਾਂ ਨੂੰ ਕੁਰਸੀ ਵੀ ਮੰਗੀ ਨਹੀਂ ਦੂਜਾ ਦਿੱਤੀ ਬਹਿਣ ਵਾਸਤੇ, ਤੇ ਕਹਿਣ ਲੱਗੇ ਵੀ ਸਾਡਾ ਗੁਰਦੁਆਰਾ ਖਾਲੀ ਕਰ ਦਿਓ।
ਹੂੰ। ਹੂੰ।
ਵੀ ਇਹੋ ਜਿਹੇ ਜਿਹੜੇ ਲੋਕ ਹੈ ਇਹ ਨਾਲੇ ਤਾਂ ਆਪਣਾ ਨੁਕਸਾਨ ਕਰਾਉਣਗੇ, ਨਾਲੇ ਜਿਹੜੇ ਉੱਥੋਂ ਲੋਕ ਚੱਲ ਕੇ ਆਉਂਦੇ ਉਹਨਾਂ ਦੇ ਮਨ ਦੇ ਨਾਲ ਇਹ ਕੀ ਆਪਣਾ ਬੀਤਿਆ ਹੋਵੇਗਾ।
ਹੂੰ।
ਵੀ ਮੇਰੀ ਇਹ ਸਲਾਹ ਹੈ ਵੀ ਇਹੋ ਜਿਹੇ ਅਨਪੜ੍ਹ ਟੋਲਿਆਂ ਨੂੰ ਦੂਜਾ ਵੀ ਇਹੋ ਜਿਹੀਆਂ ਜਿਹੜੀਆਂ ਘਿਨਾਉਣੀਆਂ ਕਾਰਵਾਈਆਂ ਉਹ ਨਹੀਂ ਕਰਨੀਆਂ ਚਾਹੀਦੀਆਂ।
ਹੂੰ।
ਜੇਕਰ ਉਹ ਅੱਜ ਵਿਚਾਰੇ ਵੀਡੀਓ ਪਾ ਰਹੇ ਆ ਵੀ ਅਸੀਂ ਰੇਹ ਵੀ ਦੇਵਾਂਗੇ, ਅਸੀਂ ਇਹਨਾਂ ਦੀਆਂ ਪੈਲੀਆਂ ਪੱਧਰੀਆਂ ਕਰਕੇ ਵੀ ਦੇਵਾਂਗੇ, ਅਸੀਂ ਡੀਜ਼ਲ ਵੀ ਦੇਵਾਂਗੇ, ਤੇ ਉਹਨਾਂ ਦਾ ਸਮਾਨ ਇਹ ਚੋਰੀ ਖੋਹਦੇ ਆ ਵੀ ਖੋਹ ਕੇ ਕਿੰਨਾ ਕੁ ਤੁਸੀਂ ਜਮ੍ਹਾਂ ਕਰ ਲਓਗੇ।
ਹੂੰ। ਹੂੰ।
ਤੇ ਇਹਦੇ ਵਿੱਚ ਬਹੁਤ ਵੱਡੀ ਅੱਜ ਨਮੋਸ਼ੀ ਵਾਲੀ ਗੱਲ ਇਹਨਾਂ ਲੋਕਾਂ ਨੇ ਕੀਤੀ ਹੈ ਵੀ ਜਿਹੜੇ ਘਰ ਆਪਣੇ ਕਾਰੋਬਾਰ ਛੱਡ ਕੇ ਤੇ ਇੰਨਾ ਇੰਨਾ ਰਾਸ਼ਨ ਇਕੱਠਾ ਕਰਕੇ ਲਿਆ ਕੇ ਸੇਵਾ ਕਰ ਰਹੇ, ਉਹਨਾਂ ਦਾ ਸਵਾਗਤ ਕਰਨਾ ਚਾਹੀਦਾ ਹੈ, ਵੀ ਉਹਨਾਂ ਨੂੰ ਸਰੋਪੇ ਦੇ ਕੇ ਸਨਮਾਨਿਤ ਕਰਨਾ ਚਾਹੀਦਾ ਹੈ।
ਜੀ। ਹੂੰ। ਜੀ।
ਤੇ ਜਿਹੜੇ ਡੁੱਬਿਆਂ ਨੂੰ ਘਰਾਂ ਚੋਂ ਕੱਢ ਸੇਵਾ ਕਰ ਰਹੇ ਆ ਤੇ ਉਲਟਾ ਉਹਨਾਂ ਦੇ ਵੀ ਇਹ ਲੋਕ ਗਲ ਆਪਣਾ ਪੈ ਰਹੇ ਫਾਜ਼ਿਲਕੇ ਵਾਲੇ।
ਜੀ
ਜੀ।
ਬਾਬਾ ਹਮੀਰ ਸਿੰਘ ਜੀ, ਅਗਲਾ ਸਵਾਲ ਹੈਗਾ ਵੀ ਜਿਹੜਾ ਤੁਸੀਂ ਗੱਲਬਾਤ ਹੁਣ ਕਰ ਰਹੇ ਸੀਗੇ, ਸਵਾਲ ਮਿਲਦਾ ਜੁਲਦਾ ਹੈਗਾ। ਮਾਝੇ ਦੀ ਧਰਤੀ ਤੇ ਜੋ NGO ਹੜ੍ਹ ਪੀੜਤਾਂ ਲਈ ਮਦਦ ਲੈ ਕੇ ਜਾਂਦੇ ਨੇ, ਲੋਕ ਉਹਨਾਂ ਦੇ ਗਲ ਪੈ ਜਾਂਦੇ ਨੇ, ਕੱਪੜੇ ਵੀ ਪਾੜ ਦਿੱਤੇ ਗਏ ਸੇਵਾਦਾਰਾਂ ਦੇ। ਉਸ ਮਾਮਲੇ ਤੇ ਤੁਹਾਡਾ ਕੀ ਕਹਿਣਾ ਹੈ? ਜਿਹੜੀ ਵੀਡੀਓ ਜਿਵੇਂ ਦਲ ਖਾਲਸਾ ਦੇ ਮੰਡ ਸਾਹਿਬ ਹੈਗੇ ਨੇ, ਉਹਨਾਂ ਨੇ ਵੀ ਆਪਣੀ ਵੀਡੀਓ ਇੱਕ ਨਸ਼ਰ ਕੀਤੀ ਹੈਗੀ ਹੈ ਸੋਸ਼ਲ ਮੀਡੀਆ ਤੇ, ਉਹਨਾਂ ਨੇ ਵੀ ਬੜੀ ਗੱਲ ਕਹੀ ਹੈ ਵੀ ਆਹ ਹਾਲਾਤ ਹੋਏ ਨੇ ਸੇਵਾਦਾਰਾਂ ਦੇ।
ਦੇਖੋ ਜੀ, ਮੈਂ ਉਹੀ ਗੱਲ ਮੈਂ ਕੀਤੀ ਹੈ ਵੀ ਅੱਜ ਜਿਹੜਾ ਸਮਾਂ ਕਿੰਨਾ ਭਿਆਨਕ ਸਮਾਂ ਹੈ ਵੀ 10-10 11-11 ਫੁੱਟ ਪਾਣੀ ਘਰਾਂ 'ਚ ਵੜਿਆ ਹੋਇਆ, ਲੋਕਾਂ ਦੀਆਂ ਛੱਤਾਂ ਡਿੱਗ ਪਈਆਂ, ਸਮਾਨ ਗਲ ਗਿਆ। ਉਹ ਲੋਕ ਕਹਿੰਦੇ ਆ ਵੀ ਅਸੀਂ ਫਰਨੀਚਰ ਵੀ ਸਾਫ਼ ਕਰਕੇ ਦੇਵਾਂਗੇ, ਪੇਟੀਆਂ ਵੀ ਦੇਵਾਂਗੇ, ਘਰ ਵੀ ਪਾ ਕੇ ਦੇਵਾਂਗੇ।
ਜੀ ਬਾਬਾ ਜੀ।
ਕੋਈ 5 ਲੱਖ ਦੇ ਰਿਹਾ, ਕੋਈ 2 ਕਰੋੜ ਦੇ ਰਿਹਾ, ਕੋਈ 5 ਕਰੋੜ ਦੇ ਰਿਹਾ।
ਪੈਸੇ ਦੀ ਕੋਈ ਕਮੀ ਨਹੀਂ ਹੈਗੀ।
ਤੇ ਜੇਕਰ ਅਸੀਂ ਉੱਠ ਕੇ ਉਹਨਾਂ ਸੇਵਾਦਾਰਾਂ ਦੇ, ਜਿਹੜੇ ਹੁਣ ਸੇਵਾਦਾਰ ਕਹਿੰਦੇ ਆ ਵੀ ਅਸੀਂ ਦਾਨ ਕਰਦੇ ਆਂ, ਵੀ ਅਸੀਂ ਤੁਹਾਡੇ ਘਰ ਦੀ ਹਾਲਤ ਵੇਖਣੀ, ਉਹ ਜਾਣਾ ਚਾਹੁੰਦੇ ਆ।
ਬਾਬਾ ਜੀ, ਪੈਸੇ ਦੀ ਕੋਈ ਕਮੀ ਨਹੀਂ ਹੈਗੀ, ਚਾਹੇ ਪੈਸਾ ਤਾਂ ਬਹੁਤ ਜ਼ਿਆਦਾ ਹੈਗਾ, ਦੇਣ ਵਾਲੇ ਲੋਕ ਹੈਗੇ ਨੇ, ਪਰ ਲੋਕਾਂ ਨੂੰ ਲੈਣ ਦਾ ਜਾਂਚ ਨਹੀਂ ਹੈਗੀ।
ਤੇ ਦੇਖੋ ਜੀ, ਇਹ ਜਿਹੜੇ ਲੋਕ ਹੈ ਨਾ, ਇਹ ਬਹੁਤ ਮਾੜੀ ਗੱਲ ਕਰ ਰਹੇ ਹੈ ਵੀ ਉਹ ਜਿਹੜੇ ਲੋਕ ਹੈ, ਜੇਕਰ ਉਹ ਇਹ ਗੱਲ ਅਸੀਂ ਕਿਸ਼ਤੀ ਦੇ ਵਿੱਚ ਬੈਠ ਕੇ ਜਾ ਕੇ ਵੀ ਅਸੀਂ ਉੱਥੋਂ ਦੀ ਹਾਲਾਤ ਵੇਖਣੀ ਹੈ, ਜਿਨ੍ਹਾਂ ਨੇ 5-5 ਕਰੋੜ ਰੁਪਇਆ ਲਾਉਣਾ, ਜੇਕਰ ਉਹ ਕਿਸ਼ਤੀ 'ਚ ਬਹਿ ਕੇ ਜਾਂਦੇ ਤੇ ਹਰਜ ਕੀ ਹੈ? ਇੱਕ ਮੇਰੇ ਵਰਗਾ ਮਾਮੂਲੀ ਬੰਦਾ ਉਹਨਾਂ ਦੇ ਨਾਲ ਬਹਿਸ ਕਰਦਾ। ਹੁਣ ਜਿਹੜੀ ਅਗਨ ਬੋਟ ਜਾਂਦੇ ਹੈ, ਉਹਨਾਂ ਨੂੰ ਤਜਰਬੇ ਹੁੰਦੇ ਹੈ ਵੀ ਉਹਦੇ ਵਿੱਚ ਜਿਵੇਂ ਅੱਜ ਕੱਪੜਾ ਅੜ ਗਿਆ, ਉਹ ਅਗਨ ਬੋਟ ਇੰਜਣ ਬੰਦ ਹੋ ਗਿਆ, ਜੇ ਉਹਦੇ ਵਿੱਚ 10 ਕੋਈ 5 ਬੰਦੇ ਡੁੱਬ ਕੇ ਮਰ ਜਾਂਦੇ ਤੇ ਅਗਨ ਬੋਟ ਵਾਲਿਆਂ ਦੇ ਉੱਤੇ ਹੀ ਲੋਕਾਂ ਨੇ ਕਹਿਣਾ ਸੀ ਵੀ ਇਹਨਾਂ ਨੇ ਸਾਡੇ ਬੰਦੇ ਡੋਬ ਕੇ ਮਾਰਤੇ।
ਜੀ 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 ਹਾਂਜੀ।
ਵੀ ਉਹਨਾਂ ਕੋਲੇ ਤਜਰਬੇ ਆ, ਰੋਜ਼ ਦਾ ਕੰਮ ਕਰਦੇ ਆ, ਵੀ ਉਹਦੇ ਵਿੱਚ ਜਿਹੜੇ ਲੋਕ ਡਿੱਕਾ ਅੜਾਉਂਦੇ ਆ, ਇਹ ਬਹੁਤ ਮਾੜੀ ਗੱਲ ਹੈ।
ਜੀ।
ਵੀ ਸੇਵਾ ਦੀ ਕੋਈ ਘਾਟ ਨਹੀਂ। ਮੈਂ ਤਾਂ ਇਹ ਵੀ ਕਹਿਣਾ ਵੀ ਤੁਹਾਡੇ ਮੀਡੀਆ ਦੇ ਰਾਹੀਂ ਵੀ ਸੇਵਾ ਰੋਕ ਕੇ, ਇਹੀ ਜਿਹੜਾ ਪੈਸਾ ਇੰਨਾ ਅਸੀਂ ਬੇਮੁਖ ਸਮਾਨ ਤੇ ਲਾ ਰਹੇ ਹਾਂ, ਇਸ ਵੇਲੇ 10-15 ਦਿਨਾਂ ਦਾ ਰਾਸ਼ਨ ਪਾਣੀ ਪਹੁੰਚ ਚੁੱਕਿਆ, ਵੀ ਕੋਈ ਦੂਜਾ ਵੀ ਘਾਟ ਨਹੀਂ।
ਜੀ।
ਤੇ ਇਹੀ ਪੈਸਾ ਇਹਨੂੰ ਦੂਜਾ ਵੀ ਬੈਂਕਾਂ ਦੇ ਵਿੱਚ ਰੱਖਿਆ ਜਾਵੇ, ਜਿਸ ਵੇਲੇ ਪਾਣੀ ਉਤਰ ਜੇ। ਇਹ ਸਮੱਸਿਆ ਅੱਜ ਨਹੀਂ ਮੁੱਕ ਗਈ, ਇਹ ਸਮੱਸਿਆ ਹਜੇ 3 ਮਹੀਨੇ ਰਹਿਣੀ ਹੈ।
ਹਾਂਜੀ।
ਜਿੰਨਾ ਚਿਰ ਕਣਕ ਨਹੀਂ ਬੀਜੀ ਜਾਂਦੀ, ਓਨਾ ਚਿਰ ਵੀ ਜਿਹੜੀ ਇਹ ਗੱਬ ਘਰਾਂ 'ਚ ਵੜ ਗਈ ਉਹ ਵੀ ਕੱਢਣੀ ਹੈ, ਜਿਹੜੀ ਧਰਤੀ ਬੇਕਾਰ ਕਰਤੀ, ਕਿਤੇ ਡੂੰਘੀ ਕਰਤੀ, ਕਿਤੇ ਰੇਤਾ ਸਿੱਟ ਗਿਆ, ਉਹ ਵੀ ਡੀਜ਼ਲ ਦੇ ਨਾਲ ਟਰੈਕਟਰਾਂ ਦੇ ਨਾਲ ਪੱਧਰੀ ਹੋ ਕੇ ਜਿਹੜੀ ਬਿਜਾਈ ਹੋਣੀ ਹੈ। ਇਹ ਲੜਾਈ ਅੱਜ ਨਹੀਂ ਵੀ ਅੱਜ ਹੀ ਹੈ ਇਹ। ਤੇ ਜਿਹੜੇ ਲੋਕ ਸੇਵਾ ਲੈ ਕੇ ਆਉਂਦੇ ਆ ਉਹਨਾਂ ਨਾਲ ਦੂਰ ਵਿਹਾਰ ਜਿਹੜਾ, ਹਾਂਜੀ ਹਾਂਜੀ, ਇਹ ਬਹੁਤ ਮੰਦਭਾਗੀ ਹੈ ਜਿਹੜੀ ਕੋਈ ਸੰਗਤ ਕੰਮ ਛੱਡ ਕੇ ਡੀਜ਼ਲ ਫੂਕ ਕੇ ਵੀ ਘਰਾਂ ਦੇ ਵਿੱਚੋਂ ਗਰਾਈ ਲੈ ਕੇ ਲੋਕਾਂ ਦੀਆਂ ਮਿੰਨਤਾਂ ਕਰਕੇ।
ਇੱਕ
ਹੁਣ ਰਾਜਸਥਾਨ ਦੀਆਂ ਵੀਡੀਓ ਵੇਖੀ ਜੇ, ਕੋਈ ਵਿਚਾਰੀ ਬੀਬੀ ਤੇਲ ਦੀ ਬੋਤਲ ਦੇਈ ਜਾਂਦੀ ਹੈ, ਕੋਈ ਕਣਕ ਦਾ ਬੱਠਲ ਪਾਈ ਜਾਂਦੀ ਹੈ, ਕੋਈ ਸਾਬਣ ਦੇਈ ਜਾਂਦਾ ਹੈ। ਵੀ ਜਿਹੜੇ ਗਰੀਬ ਲੋਕ ਹੈ ਉਹਨਾਂ ਦੇ ਵਿੱਚ ਹੀ ਦਇਆ ਹੁੰਦੀ ਹੈ, ਅਮੀਰਾਂ ਦੇ ਵਿੱਚ ਬਹੁਤ ਦਇਆ ਘੱਟ ਹੁੰਦੀ ਹੈ।
ਹੂੰ
ਇਹ ਜਿਹੜਾ ਰਾਸ਼ਨ ਆ ਰਿਹਾ ਇਹ ਗਰੀਬਾਂ ਦਾ ਆ ਰਿਹਾ, ਦਸਾਂ ਨੌਵਾਂ ਦੀ ਜਿਨ੍ਹਾਂ ਨੇ ਕਿਰਤ ਕੀਤੀ, ਕਮਾਈ ਕੀਤੀ ਹੈ, ਇਹ ਉਹ ਰਾਸ਼ਨ ਉਹਨਾਂ ਦਾ ਹੈ।
ਜੀ।
ਵੀ ਇਹਨੂੰ ਲਟੇਰਿਆਂ ਵਾਂਗੂ ਖੋਹਣ ਦੀ ਕੋਸ਼ਿਸ਼ ਨਾ ਕਰੋ। ਜੇਕਰ ਤੁਸੀਂ ਐਵੇਂ ਕਰਦੇ ਰਹੇ ਤੇ ਨਾ ਤੁਹਾਡੀ ਸਰਕਾਰ ਨੇ ਬਾਂਹ ਫੜਨੀ ਹੈ ਤੇ ਨਾ ਜਿਹੜੀ NGO ਹੈ ਜਿਹੜੀ ਤੁਹਾਡੀ ਸੇਵਾ ਕਰਦੀ ਉਹਨਾਂ ਨੇ ਬਾਂਹ ਫੜਨੀ ਹੈ।
ਜੀ।
ਹਾਂਜੀ।
ਬਾਬਾ ਹਮੀਰ ਸਿੰਘ ਜੀ, ਜਿਹੜਾ ਪਾਣੀ ਦਾ ਸਤਰ ਹੈਗਾ ਅੱਗੇ ਨਾਲੋਂ ਪਾਣੀ ਘਟਿਆ ਜਾਂ ਵਧਿਆ, ਕਿੰਨਾ ਕੁ ਫਰਕ ਲੱਗਦਾ ਤੁਹਾਨੂੰ?
ਦੇਖੋ ਜੀ, ਜਿਹੜੀ ਕੱਲ੍ਹ ਦੀ ਵੀਡੀਓ ਮੈਂ ਵੇਖ ਰਿਹਾ, ਜਿਹੜੀ ਰੇਲ ਗੱਡੀ ਲੁਧਿਆਣੇ ਤੋਂ ਜਾਂਦੀ ਹੈ ਜਲੰਧਰ ਨੂੰ, ਇੰਨਾ ਪਾਣੀ ਵਧਿਆ ਵੀ ਉਹ ਗੰਦੀ ਬੂਟੀ ਜਿਹੜੀ ਰੇਲਵੇ ਦੇ ਉਤਲੀਆਂ ਇੰਗਲੈਂਡ ਨਾਲ ਉਹਦੇ ਵਿੱਚ ਆ ਕੇ ਅੜ ਗਈ ਤੇ ਸਿੰਘ ਉਹਦੇ ਵਿੱਚੋਂ ਕੱਢੀ ਜਾਂਦੇ ਆ।
ਜੀ।
ਪਾਣੀ ਅੱਗੇ ਨਾਲੋਂ ਵੱਧ ਚੁੱਕਿਆ ਪਾਣੀ। ਇਸ ਅੱਜ ਦੂਜਾ ਹਰਿਆਣੇ ਦੇ ਵਿੱਚ ਵੀ ਬੰਨ ਟੁੱਟ ਗਏ, 20-25 ਪਿੰਡਾਂ ਨੂੰ ਉਹਨੇ ਪਲੇਟ ਦੇ ਵਿੱਚ ਲੈ ਲਿਆ।
ਬਾਬਾ ਜੀ, ਉੱਤੋਂ ਮੌਸਮ ਤਾਂ ਸਹੀ ਹੋ ਗਿਆ, ਪਹਿਲੇ ਨਾਲੋਂ ਬਾਰਿਸ਼ ਘਟੀ ਹੈ।
ਦੇਖੋ ਜੀ, ਚੰਗੀ ਗੱਲ ਹੈ ਜੇ ਮਹਾਰਾਜ ਸਾਰਿਆਂ ਤੇ ਕਿਰਪਾ ਕਰੇ ਵੀ ਜਿਹੜਾ ਪਾਣੀ ਪਹਿਲਾਂ ਦਾ ਵੀ ਉਹ ਡੈਮਾਂ ਦੇ ਵਿੱਚ ਜ਼ਿਆਦੇ ਹੋਇਆ ਨਾ ਜਮਾ, ਉਹ ਪਾਣੀ ਹਜੇ ਆ ਰਿਹਾ ਹੈ।
ਜੀ।
ਵੀ ਉਹ ਪਾਣੀ ਡੈਮਾਂ ਦੇ ਵਿੱਚੋਂ ਜਿਹੜੀ ਹੈ ਨਾ ਦੂਜਾ ਇਹਨਾਂ ਦੇ ਜਿਵੇਂ 1380 ਦੀ ਇਹਨਾਂ ਦੀ ਹੁੰਦੀ ਹੈ ਲਿਮਟ ਉਹਨੂੰ ਰੱਖਣ ਦੀ, ਤੇ ਉਦੋਂ ਜੇ 5-10 ਫੁੱਟ ਘੱਟ ਹੋਵੇ ਤੇ ਫੇਰ ਉਹ ਠੀਕ ਰਹਿੰਦਾ, ਨਹੀਂ ਉਹ ਡੈਮ ਟੁੱਟਣ ਦਾ ਖਤਰਾ ਹੁੰਦਾ।
ਜੀ।
ਤੇ 80 ਤੇ ਪਾਣੀ ਉੱਥੇ ਪਹੁੰਚਿਆ ਹੋਇਆ। ਇਹ ਬਾਰਿਸ਼ ਦਾ ਜਿਹੜੀ ਪਹਿਲੀ ਬਾਰਿਸ਼ ਹੈ ਉਸ ਦਾ ਪਾਣੀ ਹਜੇ ਨਿਕਲਿਆ ਨਹੀਂ, ਉਹ ਡੈਮਾਂ ਦੇ ਵਿੱਚ ਮੌਜੂਦ ਹੈ।
ਜੀ ਜੀ।
ਹਾਂਜੀ, ਇਹ ਤੁਸੀਂ ਲੁਧਿਆਣਾ ਵੀ ਵੇਖੋ, ਇੱਕ ਗਿੱਦੜੀ ਜਦੋਂ ਜਲੰਧਰ ਨੂੰ ਜਾਈਦਾ ਹੈ ਆਪਣੇ ਤੋਂ ਇੱਥੋਂ ਮਹੂ ਤੋਂ, ਉਹ ਰਾਹ ਦੇ ਵਿੱਚ ਪੁਲ ਆਉਂਦਾ, ਉਹ ਪੁਲ ਦੇ ਨਾਲ ਪਾਣੀ ਟਕਰਾਈ ਜਾਂਦਾ ਹੈ।
ਜੀ।
ਹਾਂਜੀ, ਪਾਣੀ ਹਜੇ ਘਟਿਆ ਕਿਸੇ ਪਾਸੇ ਨਹੀਂ ਗਾ।
ਜੀ।
ਹਾਂ, ਤੇ ਇੱਥੋਂ ਤੀਕ ਵੀ ਜਿਹੜੀ ਸੇਵਾਦਾਰਾਂ ਦੇ ਹੌਸਲੇ ਬੁਲੰਦ ਆ, ਉਹ ਆਂਦੇ ਹਿੰਦੁਸਤਾਨ ਤੇ ਪਾਕਿਸਤਾਨ ਦੇ ਬਾਰਡਰ ਖੋਲ੍ਹ ਦਿਓ। ਤੇ ਸਿੱਖਾਂ ਨੇ ਇਹ ਗੱਲ ਕਹੀ ਵੀ ਅਸੀਂ ਲੰਗਰ ਪਾਕਿਸਤਾਨ ਦੇ ਵਿੱਚ ਵੀ ਜਾ ਕੇ ਲਾ ਦਿਆਂਗੇ।
ਜਿਹੜੀ ਗੌਰਮੈਂਟ ਸਾਨੂੰ ਅੱਤਵਾਦੀ ਦੇ ਵੱਖ-ਵੱਖ ਕਹਿੰਦੀ ਸੀ, ਉਹ ਕਹਿੰਦੀ ਅਸੀਂ ਲੰਗਰ ਇੱਥੇ ਤਾਂ ਲਾਉਣੇ ਹੀ ਲਾਉਣੇ, ਅਸੀਂ ਪਾਕਿਸਤਾਨ ਦੇ ਵਿੱਚ ਵੀ ਲਾ ਦਿਆਂਗੇ।
ਚਲੋ ਅਗਲੇ ਸਵਾਲ ਤੇ ਆਉਣੇ ਆ ਬਾਬਾ ਜੀ।
ਹਾਂਜੀ।
ਸੀਐਮ ਮਾਨ ਦੇ ਪ੍ਰਬੰਧਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ, ਜੋ ਪੰਜਾਬ ਦੇ ਲੋਕ ਇਸ ਟਾਈਮ ਮੁਸੀਬਤਾਂ ਦੇ ਵਿੱਚ ਫਸੇ ਹੋਏ ਨੇ, ਕੀ ਬੰਦੋਬਸਤ ਹੈ ਸਰਕਾਰ ਦਾ?
ਵੇਖੋ ਜੀ, ਉਹ ਤਾਂ ਅੱਜ ਵੀ ਇੱਕ ਵੀਡੀਓ ਆ ਰਹੀ ਆ ਵੀ ਉੱਥੇ ਲੁਧਿਆਣੇ ਦੇ ਕੋਲੇ ਗਏ ਆ ਤੇ ਉਹ ਵਿਚਾਰੇ ਆਂਹਦੇ ਵੀ ਸਾਨੂੰ 8 ਦਿਨ ਹੋ ਗਏ, ਅਸੀਂ ਦਿਨ ਰਾਤ ਕਰਕੇ ਲੱਗੇ ਆ, ਤੇ ਉਹਨਾਂ ਨੂੰ ਉੱਥੋਂ ਗਾਲਾਂ ਦੇ ਕੇ ਭਜਾ ਰਹੇ ਸੀ।
ਕੌਣ?
ਵੀ ਉੱਥੋਂ ਦੇ ਜਿਹੜੇ ਅਫਸਰ ਗਏ ਉਹਨਾਂ ਨੂੰ ਸਵਾਲ ਕੀਤੇ ਤੇ ਸਵਾਲਾਂ ਤੋਂ ਭੱਜ ਗਏ।
ਜੀ।
ਸਵਾਲਾਂ ਤੋਂ ਭੱਜ ਗਏ, ਉਲਟਾ ਉਹਨਾਂ ਨੂੰ ਧਮਕੀਆਂ ਦਿੰਦੇ ਆ ਦੂਜਾ ਵੀ ਤੁਸੀਂ ਇੱਥੋਂ ਪਿਛਾਂਹ ਹਟ ਜਾਓ। ਕਈ ਥਾਵਾਂ ਦੇ ਉੱਤੇ ਟਰਾਲੀਆਂ ਰੋਕੀਆਂ ਵੀ ਤੁਸੀਂ ਵੀ ਇੱਥੇ ਲੰਗਰ ਲੈ ਕੇ ਕਿਉਂ ਆਉਂਦੇ ਆ, ਵੀ ਇਹੋ ਜਿਹੇ ਪ੍ਰਸ਼ਾਸਨ ਦੇ ਪ੍ਰਬੰਧ ਕੀਤੇ ਹੋਏ ਆ। ਵੀ ਜਿਹੜੇ ਟਰੈਕਟਰ bhagwant mann ਵਰਗਿਆਂ ਨੇ, ਜਿਹੜੇ ਜਦੋਂ ਮੋਰਚਾ ਲੱਗਿਆ ਸੀਗਾ ਸਿੰਘੂ, ਤੇ ਜਿਹੜੇ ਉੱਥੋਂ ਟਰੈਕਟਰ ਟਰਾਲੀਆਂ ਚੱਕੀਆਂ ਸੀਗੀਆਂ, ਤੇ ਅੱਜ ਉਹੀ ਟਰੈਕਟਰ ਦੂਜਾ ਕਿਸਾਨਾਂ ਦੇ ਦਰਿਆਵਾਂ ਦੇ ਵਿੱਚ ਗੇੜੇ ਦਿੰਦੇ ਫਿਰਦੇ ਆ ਦੂਜਾ ਰਾਸ਼ਨ ਲੈ ਕੇ।
ਜੀ।
ਹਾਂਜੀ।
ਬਾਬਾ ਹਮੀਰ ਸਿੰਘ ਜੀ, ਅਗਲਾ ਸਵਾਲ ਹੈਗਾ ਵੀ ਜਦੋਂ ਪਾਣੀ ਲਹਿ ਗਿਆ, ਪਾਣੀ ਬਿਲਕੁਲ ਸੁੱਕੇਗਾ, ਤੇ ਜਿਹੜੇ ਉੱਥੋਂ ਦੇ ਕਿਸਾਨ ਨੇ, ਹੜ੍ਹ ਪੀੜਤ ਹੈਗੇ ਨੇ, ਲੋਕਾਂ ਨੂੰ ਕਿਹੜੀਆਂ-ਕਿਹੜੀਆਂ ਮੁਸੀਬਤਾਂ ਝੱਲਣੀਆਂ ਪੈਣਗੀਆਂ, ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਉਹਨਾਂ ਨੂੰ ਲੋੜ ਹੋਵੇਗੀ, ਕਿਹੜੀ-ਕਿਹੜੀ ਚੀਜ਼ਾਂ ਦੀ ਸਹਾਇਤਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ ਐਨਜੀਓ ਵੱਲੋਂ?
ਇਹ ਵੇਖੋ ਜੀ, ਇਹ ਇੱਕ ਦੂਜਾ ਚੀਜ਼ ਦੀ ਉਹਨਾਂ ਦੀ ਮੰਗ ਨਹੀਂ, ਉਹਨਾਂ ਦੇ ਜਿਹੜੇ ਕਈ ਤਾਂ ਗਰੀਬਾਂ ਦੇ ਜਿਹੜੇ ਮਾੜੇ ਘਰ ਸੀ ਬਿਲਕੁਲ ਢਹਿ ਗਏ, ਇੱਕ ਤਾਂ ਉਹਨਾਂ ਦੇ ਘਰ ਬਣਾਉਣ ਦੀ ਜ਼ਰੂਰਤ ਹੈ।
ਜੀ ਜੀ।
ਜਿਨ੍ਹਾਂ ਦੇ ਘਰ ਪਾਟ ਗਏ ਹੈ ਵੀ ਉਹਨਾਂ ਦੀਆਂ ਛੱਤਾਂ ਬਦਲਣ ਦੀ ਜ਼ਰੂਰਤ ਹੈ। ਉਹਨਾਂ ਦੀ ਜਿਹੜੀ ਕਣਕ ਸੀ ਡਰੰਮਾਂ ਦੇ ਵਿੱਚ, ਉਹ ਕਣਕ ਭਿੱਜ ਕੇ ਫੁੱਲ ਗਈ, ਉਹਨਾਂ ਨੂੰ ਬੀਜ ਦੀ ਵੀ ਲੋੜ ਹੈ। ਉਹਨਾਂ ਦੀ ਜਿਹੜੀ ਜ਼ਮੀਨ ਖਰਾਬ ਹੋ ਗਈ ਉਹਨੂੰ ਪੱਧਰੀ ਕਰਨ ਦੀ ਵੀ ਲੋੜ ਹੈ, ਉਹਨਾਂ ਨੂੰ DAP ਦੀ ਵੀ ਲੋੜ ਹੈ, ਉਹਨਾਂ ਨੂੰ ਤੇਲ ਦੀ ਵੀ ਲੋੜ ਹੈ, ਉਹਨਾਂ ਨੂੰ 4-4 ਮਹੀਨੇ ਰਾਸ਼ਨ ਦੀ ਵੀ ਘਰੇ ਲੋੜ ਹੈ। ਅੱਜ ਉਹਨਾਂ ਨੂੰ ਆੜ੍ਹਤੀਆ ਕਿਹੜਾ ਦੇਊਗਾ ਜਦੋਂ ਫਸਲ ਮਰ ਗਈ?
ਹਾਂਜੀ, ਜਦੋਂ ਕੋਈ ਹੈ ਹੀ ਕੁਛ ਨਹੀਂ ਉਹਨਾਂ ਕੋਲ।
ਵੀ ਜਦੋਂ ਉਹਨਾਂ ਦੇ ਵਿਚਾਰਿਆਂ ਦੇ ਕੋਲੇ ਕੁਛ ਹੀ ਨਹੀਂ ਰਹਿ ਗਿਆ, ਵੀ ਉਹਨਾਂ ਨੂੰ 4 ਮਹੀਨੇ ਰਾਸ਼ਨ। ਇਹ ਬੜੇ ਸੁਚੱਜੇ ਢੰਗ ਦੇ ਨਾਲ ਜੋ ਵੀ ਵਿਚਾਰੇ ਸੇਵਾ ਕਰ ਰਹੇ ਹੈ ਉਹ ਕਿਉਂ ਨਾ ਕਹਿਣ ਵੀ ਹੁਣ ਵੇਖੋ ਜਿਵੇਂ ਹੁਣ 30 ਟਰਾਲੀਆਂ ਮੁਸਲਮਾਨਾਂ ਨੇ ਭੇਜੀਆਂ, ਧੰਨਵਾਦ ਮੁਸਲਮਾਨਾਂ ਵੀਰਾਂ ਦਾ, ਜਿਹੜੇ ਹਿੰਦੂ ਲੋਕ ਕਹਿੰਦੇ ਸੀ ਵੀ ਇਹ ਤੁਹਾਡੇ ਦੁਸ਼ਮਣ ਹੈ, ਅੱਜ ਉਹਨਾਂ ਨੇ 30-30 ਟਰਾਲੀਆਂ ਭੇਜੀਆਂ।
ਬਾਬਾ ਹਮੀਰ ਸਿੰਘ ਜੀ, ਮੁਸਲਮਾਨ ਵੀਰਾਂ ਨੇ ਤਾਂ ਟਰਾਲੀਆਂ ਭੇਜਤੀਆਂ, 30 ਟਰਾਲੀਆਂ ਤੁਸੀਂ ਕਹਿ ਰਹੇ ਹੋਗੋ, ਜਿਹੜੇ ਹਿੰਦੂ ਵੀਰ ਹੈਗੇ ਨੇ ਇਹ ਅੱਗੇ ਕਿਉਂ ਨਹੀਂ ਆਏ ਸੇਵਾ ਲੈ ਕੇ? ਕਿਤੇ ਦਿਖਦੇ ਨਹੀਂ ਹਿੰਦੂ ਵੀਰ।
ਵੇਖੋ ਜੀ, ਜਿਹੜੇ ਸ਼ਿਵ ਸੈਨਾ ਵਾਲੇ ਸੀਗੇ, ਜਿਹੜੇ ਰੋਜ਼ ਆਪਣਾ ਸਿੱਖਾਂ ਨੂੰ ਗਾਲਾਂ ਕੱਢਦੇ ਸੀ, ਉਹ ਵੀ ਅੱਜ ਚੁੱਪ ਹੈ।
ਹਾਂਜੀ ਹਾਂਜੀ।
ਅੱਜ ਹਿੰਦੂ ਕਿੰਨਾ ਪੰਜਾਬ ਦੇ ਵਿੱਚ ਹਿੰਦੂ ਹੈ ਸ਼ਹਿਰਾਂ ਦੇ ਵਿੱਚ, ਅੱਜ ਬਿਰਲੇ ਟਾਵੇਂ ਜਿਵੇਂ 100 ਦੇ ਵਿੱਚੋਂ ਕੋਈ 2 ਹਿੰਦੂ ਹੈ ਜਿਹੜੇ ਕੋਈ ਅੱਗੇ ਆ ਰਹੇ ਹੈ, 98% ਹਿੰਦੂ ਚੁੱਪ ਹੈ।
ਅੱਛਾ, ਟਾਵੇਂ ਟਾਵੇਂ ਅੱਗੇ ਆਏ ਲੋਕ।
ਦਿੱਲੀ ਵੀ ਟਾਵੇਂ ਟਾਵੇਂ ਕਿ ਜਿਨ੍ਹਾਂ ਨੂੰ ਸਿੱਖਾਂ ਬਾਰੇ, ਗੁਰੂਆਂ ਬਾਰੇ ਪਤਾ ਵੀ ਇਹਨਾਂ ਨੇ ਸਾਡੇ ਪਿੱਛੇ ਕੁਰਬਾਨੀਆਂ ਦੇ ਕੇ ਪਰਿਵਾਰ ਬਾਰੇ ਹੈ, ਉਹ ਕੁਛ 2% ਹਿੰਦੂ ਅੱਗੇ ਆਇਆ ਹੈ ਤੇ 98% ਹਿੰਦੂ ਅੱਜ ਅਜੇ ਚੁੱਪ ਬੈਠਾ ਹੈ।
ਜੀ ਜੀ।
ਤੇ ਜਿਵੇਂ ਮੁਸਲਮਾਨ ਭਰਾ ਭਰਾ ਦੇ ਨਾਲ ਬਾਂਹ ਫੜ ਕੇ ਤੁਰੇ ਆ, ਰਾਜਸਥਾਨ ਦੇ ਤੁਰੇ ਆ, ਹਰਿਆਣੇ ਦੇ ਤੁਰੇ ਆ, ਤੇ ਜੇਕਰ ਕਿਸਾਨਾਂ ਕੋਲੇ ਪੈਸਾ ਨਾ ਹੋਇਆ ਤੇ ਹਿੰਦੂਆਂ ਕੋਲੇ ਇਹ ਪੈਸਾ ਕਿੱਥੋਂ ਆਊਗਾ?
ਜੀ
ਇਹ ਜੇ ਪੈਸਾ ਹੋਊਗਾ ਤੇ ਕੋਈ ਕੱਪੜਾ ਖਰੀਦੂ, ਕੋਈ ਸਮਾਨ ਖਰੀਦੂਗਾ। ਤੇ ਜਿਹੜੀ ਇਹਨਾਂ ਦੀ ਚੁੱਪ ਹੈ ਨਾ, ਉਹ ਅੰਦਰੋਂ ਬਹੁਤ ਘਾਤਕ ਹੈ ਦੂਜਾ ਤੇ ਸਿੱਖਾਂ ਵਾਸਤੇ ਤੇ ਕਿਸਾਨਾਂ ਵਾਸਤੇ ਇਹਨਾਂ ਦੀ ਚੁੱਪ ਹੈ ਜਿਹੜੀ ਬਹੁਤ ਮਾੜੀ ਹੈ।
ਜੀ ਜੀ, ਬਿਲਕੁਲ ਜੀ। ਬਾਬਾ ਹਮੀਰ ਸਿੰਘ ਜੀ, ਅਖੀਰਲਾ ਸਵਾਲ ਹੈਗਾ ਕਿ cm bhagwant mann Firozpur ਪਹੁੰਚੇ ਸੀਗੇ, ਇੱਕ ਬੀਬੀ ਰੋਂਦੀ ਹੈ ਗਲ ਲੱਗ ਕੇ ਉਹਨਾਂ ਦੇ ਨਾਲ, ਤੇ ਲੇਕਿਨ cm bhagwant mann ਵੀ ਬਹੁਤ ਰੋਏ ਤੇ ਅੱਖਾਂ ਦੇ ਵਿੱਚ ਉਹਨਾਂ ਦੇ ਅੱਥਰੂ ਆਏ ਸੀਗੇ। ਤੁਹਾਨੂੰ ਕੀ ਲੱਗਦਾ ਹੈ ਕਿ ਲੋਕਾਂ ਦਾ ਇੱਕ ਬੜਾ ਵੱਡਾ ਕਹਿਣਾ ਸੀ ਵੀ ਇਹ ਬੀਬੀ ਇਹਨਾਂ ਦੀ ਆਪ ਦੀ ਤਿਆਰ ਕੀਤੀ ਹੋਈ ਸੀ, ਇਹਨਾਂ ਨੇ ਸਭ ਡਰਾਮਾ ਕੀਤਾ, ਤੁਹਾਨੂੰ ਕੀ ਲੱਗਦਾ?
ਉਹ ਦੇਖੋ ਜੀ, ਜਿਹੜੇ ਸਿਆਸੀ ਲੀਡਰ ਹੁੰਦੇ ਆ ਨਾ, ਜਦੋਂ ਇਲੈਕਸ਼ਨ ਹੁੰਦੇ ਸੀ ਨਾ, ਤੇ ਬਾਦਲ ਕੇ ਜਿਹੜੇ ਦਿੱਲੀ ਦੇ ਦੰਗਿਆਂ ਦੇ ਦੋਸ਼ੀ ਹੁੰਦੇ ਸੀ, ਜਿਨ੍ਹਾਂ ਦੇ ਆਪਣਾ ਦੰਗੇ ਹੋਏ ਸੀ, ਸਿੱਖ ਮਾਰੇ ਸੀ, ਉਦੋਂ ਬਾਦਲ ਕੇ ਵੀ ਲੈ ਆਉਂਦੇ ਹੁੰਦੇ ਸੀ ਵੋਟਾਂ ਦੀ ਖਾਤਰ।
ਹਾਂਜੀ
ਉਹਨਾਂ ਬੀਬੀਆਂ ਨੇ ਰੋਣਾ ਵੀ ਸਾਡੇ ਕਾਂਗਰਸੀਆਂ ਨੇ ਸਾਡੇ ਘਰ ਜਾਣੇ, ਸਾਡੇ ਇਹਨਾਂ ਨੇ ਜੀ ਮਾਰੀ ਹੈ।
ਜੀ
ਇਹ ਜਿਹੜੇ ਸਿਆਸੀ ਲੀਡਰ ਹੁੰਦੇ, ਇਹਨਾਂ ਕੋਲੇ ਪਖੰਡ ਹੁੰਦੇ ਆ ਵੀ ਇੱਕ ਥਾਂ ਬਹਿ ਕੇ ਰੋਟੀ ਖਾਈ ਜਾਂਦਾ ਹੈ।
ਜੀ
ਵੀ ਇੱਕ ਗੱਲ ਸੁਣੋ, ਇਹ ਕੀ ਇਹ ਨਿਰਾ ਪਖੰਡ ਨਹੀਂ ਵੀ ਇੱਕ ਥਾਂ ਥੱਲੇ ਬਹਿ ਕੇ ਰੋਟੀ ਖਾਣੀ ਵੀ ਮੈਂ ਕਿਸਾਨਾਂ ਦੇ ਨਾਲ ਆ?
ਜੀ
ਜੇ ਕਿਸਾਨਾਂ ਦੇ ਨਾਲ ਹੁੰਦਾ ਤੇ ਇੱਕ ਵੀ ਮਸ਼ੀਨ ਵਿਖਾਉਣ ਪੰਜਾਬ ਦੇ ਵਿੱਚ ਵੀ ਕਿਸੇ ਬੰਨ੍ਹ ਦੇ ਉੱਤੇ ਇਹਨਾਂ ਨੇ ਮੁਰੰਮਤ ਕੀਤੀ ਹੋਵੇ, ਕਿਸੇ ਪੁਲ ਦੇ ਥੱਲੋਂ ਮਿੱਟੀ ਕੱਢੀ ਹੋਵੇ, ਵੀ ਕਿਸੇ ਬੰਨ੍ਹ ਨੂੰ ਇਹਨਾਂ ਨੇ ਮਜ਼ਬੂਤ ਕੀਤਾ ਹੋਵੇ।
ਜੀ, ਸਹੀ ਗੱਲ ਹੈ।
ਸਾਰੇ ਪਿੰਡ 'ਚ, ਸਾਰੇ ਪੰਜਾਬ 'ਚ ਇੱਕ ਵੀ ਮਸ਼ੀਨ ਵਿਖਾਉਣ ਵੀ ਆਹ ਸਾਡੇ ਬੰਨ੍ਹ ਮਜ਼ਬੂਤ ਕਰੀ ਜਾਂਦੀ ਹੈ।
ਤੇ ਬਾਬਾ ਜੀ, ਜਿਹੜੇ ਕਰੋੜਾਂ ਰੁਪਏ ਉੱਥੋਂ ਮਨਜ਼ੂਰ ਕਰਦੇ ਹੈਗੇ ਨੇ ਬੰਨਾਂ ਵਾਸਤੇ ਜਾਂ ਦਰਿਆਵਾਂ ਦੀ ਸਫਾਈ ਵਾਸਤੇ, ਉਹ ਪੈਸਾ ਕਿੱਥੇ ਹੈ ਫਿਰ?
ਉਹ ਪੈਸਾ ਕਾਗਜ਼ਾਂ ਦੇ ਵਿੱਚ ਬਣਾ ਕੇ ਸਾਰਾ ਕੁਝ ਕਾਗਜ਼ਾਂ 'ਚ ਸਰੀਆ ਵੀ ਆ ਗਿਆ, ਬੱਜਰੀ ਆ ਗਈ, ਪੁਲ ਆ ਗਿਆ, ਉਹ ਕਾਗਜ਼ਾਂ 'ਚ ਬਣ ਕੇ ਤੇ ਪੈਸਾ ਘਰੇ।
ਜੀ।
ਹਾਂਜੀ,
ਬਾਬਾ ਹਮੀਰ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਹੜ੍ਹ ਪੀੜਤ ਲੋਕਾਂ ਦੇ ਵਾਸਤੇ ਜਿਹੜੇ ਜਾਣਕਾਰੀ ਦਿੱਤੀ ਹੈ ਦਰਸ਼ਕਾਂ ਨੂੰ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਆਪ ਜੀ ਦਾ ਜੀ ਫੋਨ ਕਰਨ ਤੇ ਲੋਕਾਂ ਦੀ ਸੇਵਾ ਕਰਨ ਤੇ ਲੋਕਾਂ ਦੀ ਆਵਾਜ਼ ਉਠਾਉਣ ਤੇ ਆਪ ਜੀ ਦਾ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।